ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਪੰਜਾਬ ਦੇ ਲੋਕਾਂ ਵਾਸਤੇ ਸਿਹਤ ਕ੍ਰਾਂਤੀ ਦੇ ਵਿੱਚ ਇੱਕ ਬਹੁਤ ਵੱਡੀ ਹੋਰ ਇੱਕ ਨਵੀਂ ਪਹਿਲ, ਇੱਕ ਨਵੀਂ ਪੰਜਾਬ ਦੇ ਲੋਕਾਂ ਵਾਸਤੇ ਸੁਵਿਧਾ, ਐਮਰਜੈਂਸੀ ਮਰੀਜ਼ਾਂ ਵਾਸਤੇ। ਕੋਈ ਬੰਦਾ ਰੋਡ ਤੇ ਐਕਸੀਡੈਂਟ ਹੋ ਜਾਏ, ਕੋਈ ਪ੍ਰੈਗਨੈਂਟ ਲੇਡੀ ਹੋਵੇ, ਕੋਈ ਬਰਨ ਦਾ ਕੇਸ ਹੋ ਜਾਏ, ਕੋਈ ਹੋਰ ਮੈਡੀਕਲ ਐਮਰਜੈਂਸੀ ਹੋਵੇ, ਪੰਜਾਬ ਦੇ ਵਿੱਚ 325 ਐਂਬੂਲੈਂਸ ਪਹਿਲਾਂ ਹੈ ਔਰ 46 ਹੋਰ ਕਰਕੇ 371 ਐਂਬੂਲੈਂਸ। ਪਹਿਲਾਂ ਹਰ ਪਿੰਡ ਦੇ ਵਿੱਚ ਜਿਹੜਾ ਹੈਗਾ ਐਂਬੂਲੈਂਸ ਦਾ ਰਿਸਪੌਂਸ ਟਾਈਮ 20 ਮਿੰਟ ਹੈ ਔਰ ਸ਼ਹਿਰਾਂ ਦੇ ਵਿੱਚ 15 ਮਿੰਟ ਹੈ। ਇਹ ਹੋਰ ਘਟ ਕੇ 12 ਤੋਂ 13 ਮਿੰਟ ਸ਼ਹਿਰ 'ਚ ਰਹਿ ਜਾਏਗਾ ਔਰ ਪਿੰਡਾਂ ਦੇ ਵਿੱਚ ਵੀ ਜਿਹੜਾ 20 ਮਿੰਟ ਤੋਂ ਘਟ ਕੇ ਸਾਡੀ ਕੋਸ਼ਿਸ਼ ਹੈ ਕਿ 15 ਮਿੰਟ ਤੇ ਆ ਜਾਏ। ਸਾਰੀਆਂ ਐਂਬੂਲੈਂਸ ਹਾਈ ਟੈਕ ਐਂਬੂਲੈਂਸਸ ਹੈ। ਇਹਨਾਂ ਦੇ ਵਿੱਚ ਸਾਰੀ basic life support, trained man power ਔਰ ਜਿਹੜੇ ਜ਼ੈਨ ਪਲੱਸ ਵਾਲੇ ਸਾਡੇ ਜਿਹੜੀ ਸਰ 108 ਦੇ ਨੰਬਰ ਦੇ ਨਾਲ ਹੀ ਸਾਰੀਆਂ ਇੰਟੈਗਰੇਟਡ ਹੈ, GPS enabled ਹੈ। ਤੋ ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਐਮਰਜੈਂਸੀ ਸਹੂਲਤਾਂ ਹੋਰ ਵਧੀਆ ਮਿਲਣਗੀਆਂ। 11 ਐਂਬੂਲੈਂਸ ਪਟਿਆਲੇ ਦੇ ਵਿੱਚ, 4 ਲੁਧਿਆਣੇ ਦੇ ਵਿੱਚ, 3 ਫਤਿਹਗੜ੍ਹ ਸਾਹਿਬ, ਬਾਕੀ ਸਾਰੇ 23 ਜ਼ਿਲ੍ਹਿਆਂ ਦੇ ਵਿੱਚ ਕਿਤੇ ਇੱਕ ਹੈ, ਕਿਤੇ ਦੋ ਹੈ, ਡਿਪੈਂਡਿੰਗ ਔਨ ਜਿੱਥੇ ਉਹਨਾਂ ਦੀ ਜਿਹੜੀ ਹੈਗੀ ਆ ਡਿਸਟੈਂਸ ਜੋ ਆਲਰੇਡੀ ਅਵੇਲੇਬਿਲਟੀ ਆ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸਾਡਾ ਜਿਹੜੀ 371 ਐਂਬੂਲੈਂਸਸ, ਉਹ ਦਿਨ ਰਾਤ ਪੰਜਾਬ ਦੇ ਲੋਕਾਂ ਨੂੰ ਜਿਹੜੀਆਂ ਹੈਗੀਆਂ ਸਿਹਤ ਸਹੂਲਤਾਂ ਦੇਣਗੀਆਂ, ਐਮਰਜੈਂਸੀ ਸੇਵਾਵਾਂ ਦੇਣਗੀਆਂ। ਆਪਾਂ ਫਿਰ ਬੜੀ ਜਲਦੀ ਜਿਹੜੇ ਨਵੇਂ ਸਾਡੇ ਇਨੀਸ਼ੀਏਟਿਵ ਹੈ, ਬਹੁਤ ਸਾਰੇ ਨਵੇਂ ਹਸਪਤਾਲ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਚਮਕੌਰ ਸਾਹਿਬ ਦਾ ਔਰ ਸਾਡੇ 7-8 ਹਸਪਤਾਲ ਜਿਹੜੇ ਹੈਗੇ ਆ, ਉਹ ਬਿਲਕੁਲ ਮੁਕੰਮਲ ਹੈ, ਉਹਨਾਂ ਦੇ ਮੈਨ ਪਾਵਰ ਦੀ ਡਿਪਲੋਇਮੈਂਟ ਚੱਲ ਰਹੀ ਆ। ਬਹੁਤ ਜਲਦੀ ਆਪਾਂ ਮਿਲਾਂਗੇ। ਬਹੁਤ ਬਹੁਤ ਧੰਨਵਾਦ।